ਪਿੰਡ ਜੱਲੂਪੁਰ ਖੈੜੇ ਦੇ ਵਿੱਚ ਪੰਜਾਬ ਦੇ ਸਭ ਤੋਂ ਵੱਧ ਵੋਟਾਂ ਦੇ ਜੇਤੂ ਭਾਈ Amritpal Singh ਖਾਲਸਾ ਦੇ ਨਗਰ ਦੇ ਵਿੱਚ ਉਸ ਦੀਆਂ ਦਹਿਲੀਜ਼ਾਂ ਦੇ ਬਾਹਰ ਬੈਠੇ ਹੋਏ ਕਿਸਾਨਾਂ ਸਰਕਾਰਾਂ ਨੂੰ ਮਜਬੂਰ ਕਰ ਦਿੱਤਾ ਕਿ ਅੰਮ੍ਰਿਤਪਾਲ ਦੇ ਅਗਾੜੀ ਕਿਹਨੂੰ ਖਿਲਾਰਨਾ। ਉਹ ਟਕਸਾਲੀ ਚਿਹਰਿਆਂ ਨੂੰ ਤੁਸੀਂ ਠੁੱਡ ਮਾਰ ਮਾਰ ਕੇ ਇਹੋ ਜਿਹਾ ਰੋਂਦੇ ਆ ਗਲੀਆਂ ਦੇ ਵਿੱਚ ਕਿ ਮੇਰਾ ਆਖਾ ਲਾਉਣ ਵਾਲੇ 10 ਸਾਲਾਂ ਤੱਕ ਉਹ ਆਪਣਾ ਨਾਮ ਜਨਤਾ ਦੇ ਵਿੱਚ ਨਹੀਂ ਲੈ ਸਕਦੇ, ਖਡੂਰ ਸਾਹਿਬ ਦੀ ਜਨਤਾ ਦੇ ਸਾਹਮਣੇ ਨਹੀਂ ਲੈ ਸਕਦੇ। ਪਰ ਦੁੱਖ ਦੀ ਗੱਲ, ਲੋਕਤੰਤਰ ਨੂੰ ਭਾਜਪਾ ਸਰਕਾਰ ਕੁਚਲਣਾ ਚਾਹੁੰਦੀ ਆ। ਭਾਰਤ ਦੀ ਸੁਪਰੀਮ ਕੋਰਟ ਨੇ, ਭਾਰਤ ਦੀ ਸਰਕਾਰ ਨੇ ਇਹ ਗੱਲ ਕਹਿ ਦਿੱਤੀ ਕਿ 4 ਦਿਨ ਦੀ ਅੰਮ੍ਰਿਤਪਾਲ ਨੂੰ ਪਰੋਲ ਦਿੱਤੀ ਜਾਂਦੀ ਆ। ਤੁਹਾਡੇ ਸਾਹਮਣੇ ਆ, 4 ਦਿਨ ਦੀ ਪਰੋਲ ਤੇ ਬੰਦਾ ਆਇਆ ਹੋਵੇ ਤੇ 4 ਘੰਟਿਆਂ ਦੇ ਵਿੱਚ ਹੀ ਵਾਪਸ ਲੈ ਗਿਆ ਹੋਵੇ। ਕਿੱਡਾ ਤਗੜਾ ਲੋਕਤੰਤਰ ਦਾ ਘਾਣ ਕੀਤਾ ਇਹਨਾਂ ਸਰਕਾਰਾਂ। ਉਹ ਜਿਹੜਾ ਬਲਤਕਾਰੀ ਆ, ਉਹ ਜਿਹੜਾ ਕਿਸੇ ਦੀ ਜਨਾਨੀ ਨਹੀਂ ਛੱਡਦਾ, ਉਹਨੂੰ 15 ਦਿਨਾਂ ਬਾਅਦ ਪਰੋਲ ਦਿੱਤੀ ਜਾਂਦੀ ਆ। ਤੇ ਜਿਹੜਾ ਲੋਕਾਂ ਦੀਆਂ ਧੀਆਂ ਦਾ ਰਖਵਾਲਾ ਵਾ, ਉਹ ਜਿਹੜਾ ਨਸ਼ੇੜੀਆਂ ਨੂੰ ਮੱਤ ਦੇ ਕੇ ਅੰਮ੍ਰਿਤ ਦੇ ਪਾਨ ਕਰਵਾ ਰਿਹਾ ਵਾ, ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਧੱਕ ਕੇ 4 ਦਿਨ ਦੀ ਪਰੋਲ ਦੇ ਕੇ 4 ਘੰਟੇ 'ਚ ਫੇਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵਾੜਿਆ ਜਾਂਦਾ। ਇਹ ਲੋਕਤੰਤਰ ਦਾ ਘਾਣ ਨਹੀਂ ਤੇ
ਜਥੇਬੰਦੀਆਂ ਨੇ ਆਪਦੇ ਹੱਕ ਮੰਗਣ ਵਾਸਤੇ ਇਹ ਵੱਡੇ ਉਪਰਾਲੇ ਕੀਤੇ, ਦੋ ਪਹਿਲਾ ਉਪਰਾਲਾ ਤੇ ਹੁਣ ਦੂਜਾ ਉਪਰਾਲਾ। ਪਰ ਇੱਥੇ ਨਿਆਂ ਵਾਲੀ ਗੱਲ ਵੀਰੋ ਹੈ ਨਹੀਂ। ਇੱਥੇ ਹਿੰਦੁਸਤਾਨ ਦੀ ਨਿਆਂ ਪ੍ਰਣਾਲੀ ਬਹੁਤ ਖਤਮ ਹੀ ਆ, ਮੈਂ ਤਾਂ ਕਹਿ ਵੀ ਬਹੁਤ ਜ਼ਿਆਦਾ ਖਤਮ ਆ, ਕਿਉਂਕਿ ਜਿਹੜਾ ਸੱਚ ਬੋਲੂਗਾ ਉਹਦੇ ਗਲ ਦੇ ਵਿੱਚ ਰੱਸਾ ਜ਼ਰੂਰ ਪੈਣਾ।
ਜਿਹੜਾ ਵਾ ਉਹਨਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਆ। ਅਸੀਂ ਆਹਨੇ ਉਹਨਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਆ, ਦੇਣੀਆਂ ਵੀ ਚਾਹੀਦੀਆਂ, ਜਿਹੜਾ ਦੇਸ਼ ਵਾਸਤੇ ਸੇਵਾ ਕਰਦਾ ਚਾਹੇ ਦੇਸ਼ ਨੂੰ ਚਲਾਉਣ ਵਾਸਤੇ ਆਪਦਾ ਯੋਗਦਾਨ ਪਾਉਂਦਾ। ਪਰ ਸਭ ਤੋਂ ਵੱਧ ਯੋਗਦਾਨ ਜਿਹੜਾ ਵਾ ਦੇਸ਼ ਨੂੰ ਚਲਾਉਣ ਵਾਸਤੇ, ਜਿਹੜਾ ਕੇਂਦਰੀ ਪੂਲ ਦੇ ਵਿੱਚ ਅਨਾਜ ਪਾਉਣ ਵਾਸਤੇ ਸਭ ਤੋਂ ਵੱਧ ਕਿਸਾਨ ਨੇ ਆਪਣੀ ਮਿਹਨਤ ਕੀਤੀ ਤੇ ਆਪ ਕਰਜ਼ੇ ਥੱਲੇ ਦੱਬਿਆ ਗਿਆ। ਆਪਣਾ ਪਰਿਵਾਰ ਸਾਰਾ ਕਰਜ਼ੇ ਦੇ ਵਿੱਚ, ਜਿਹੜਾ ਵਾ ਦੱਬ ਲਿਆ ਵਾ, ਲਗਾਤਾਰ ਖੁਦਕੁਸ਼ੀਆਂ ਦੇ ਰਾਹ ਪਿਆ। ਪਰ ਕਿਸਾਨ ਜਿਹੜਾ ਵਾ ਜਦੋਂ ਬਜ਼ੁਰਗ ਹੋ ਜਾਂਦਾ ਤੇ ਉਹਦੀ ਕੋਈ ਸਾਰ ਲੈਣ ਵਾਲਾ ਨਹੀਂ। ਆਪਾਂ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦੇ ਹਾਂ ਵੀ ਉਹਨਾਂ ਨੂੰ 58 ਸਾਲ ਦੀ ਔਰਤ ਤੇ 60 ਸਾਲ ਦਾ ਮਰਦ ਜਿਹੜਾ 10,000 ਰੁਪਇਆ ਪੈਨਸ਼ਨ ਜਿਹੜੀ ਆ ਉਹ ਸਰਕਾਰ ਦੇਵੇ, ਕਾਨੂੰਨ ਬਣਾਵੇ ਜਿਹੜਾ ਕਿ 1500 ਰੁਪਇਆ ਦੇਗੀ ਤੇ ਆਪਾਂ ਨੂੰ ਗਲੋਂ ਲਾਹਿਆ ਜਾ ਰਿਹਾ। ਇਹ ਵੱਡੇ ਵੱਡੇ ਜਿਹੜੇ ਇਹ ਐਮਪੀ ਬਣਦੇ ਆ, ਚਾਹੇ ਕੋਈ ਐਮਐਲਏ ਬਣਦੇ ਆ, ਇਹਨਾਂ ਦੀ ਪਹਿਲੀ ਵਾਰ ਬਣਦੇ ਜਦੋਂ ਇਹ ਰਿਟਾਇਰ ਹੁੰਦੇ ਆ ਉਦੋਂ ਇਹਨਾਂ ਨੂੰ 75,000 ਰੁਪਇਆ ਪੈਨਸ਼ਨ ਮਿਲਦੀ ਆ। ਉਹ ਆਪਣੀ ਮੰਗ ਆ। ਇਸੇ ਤਰ੍ਹਾਂ ਜਿਹੜਾ ਵਾ ਸੱਤ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਵਿੱਚ ਸੁਧਾਰ ਕੀਤੇ ਜਾਣ। ਫਸਲਾਂ ਦੇ ਨੁਕਸਾਨ ਦੀ ਸੂਰਤ ਵਿੱਚ 1 ਏਕੜ ਨੂੰ ਯੂਨਿਟ ਦੇ ਮੰਨ ਕੇ ਮੁਆਵਜ਼ਾ ਦਿੱਤਾ ਜਾਵੇ। ਹੁਣ ਸਾਰੀਆਂ ਫਸਲਾਂ ਦੇ ਭਾਅ ਆਪਾਂ ਜਿਹੜਾ ਵਾ ਉਹਨਾਂ ਬੀਮੇ ਦੀ ਗੱਲ ਕਰ ਰਹੇ ਹਾਂ। ਦੂਸਰੇ ਬੰਨੇ ਕੋਈ ਦੁਕਾਨ ਆ, ਕੋਈ ਹੋਰ ਕਾਰੋਬਾਰੀ ਆ, ਜੋ ਵੀ ਆ, ਉਹ ਜਦੋਂ ਵੀ ਆਪਣਾ ਜਿਹੜਾ ਵਾ ਕੋਈ ਕਾਰੋਬਾਰ ਚਲਾਉਂਦਾ ਤੇ ਉਹਦਾ ਬੀਮਾ ਹੋ ਜਾਂਦਾ। ਕੋਈ ਵੀ ਨੁਕਸਾਨ ਹੋਵੇ ਉਹਦਾ ਬੀਮਾ ਜਿਹੜਾ ਵਾ ਸਰਕਾਰ ਦਿੰਦੀ ਆ। ਪਰ ਕਿਸਾਨ ਦੀ ਖੁੱਲੇ ਰਾਜ ਸਭਾ, ਲੋਕ ਸਭਾ ਤੇ ਸੰਸਦ ਦੇ ਵਿੱਚ ਜਿਹੜਾ ਭੇਜਾਂਗੇ ਤੇ ਪੂਰਾ ਜਿਹੜਾ ਵਾ ਆਪਣਾ ਗੌਰ ਕਰਾਵਾਂਗੇ ਤੇ ਇਹ ਮੰਗਾਂ ਜਿਹੜੀਆਂ ਜਾਇਜ਼ ਮੰਗਾਂ ਵਾ ਇਹਨਾਂ ਨੂੰ ਮਨਾਉਣ ਤੱਕ ਆਪਣੀ ਪੂਰੀ ਵਾਹ ਲਾਵਾਂਗੇ।
ਦੋ ਕਿਸਾਨ ਜਥੇਬੰਦੀਆਂ ਦੇ ਜਿਹੜੇ ਕਿਸਾਨ ਸੰਘਰਸ਼ ਕਮੇਟੀ ਤੇ ਮਜ਼ਦੂਰ ਸੰਘਰਸ਼ ਕਮੇਟੀ ਦੇ ਆਏ ਪਤਵੰਤਿਆਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਡਾਕਟਰ ਮਾਨ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਆਏ ਆ। ਸਾਡੇ ਪੂਰੇ ਉਹਨਾਂ ਦੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਨੇ ਜੋ ਆਪਣੇ ਹੱਕਾਂ ਲਈ ਜੋ ਸੰਘਰਸ਼ ਕਰ ਰਹੇ ਬੜੇ ਚਿਰ ਤੋਂ, ਦਿੱਲੀ ਮੋਰਚਾ ਲਾਇਆ, ਉੱਥੇ ਆਪਣੇ 700 ਕਿਸਾਨਾਂ ਦੀ ਸ਼ਹੀਦੀ ਹੋਈ। ਉਦੋਂ ਸਰਕਾਰ ਵਾਅਦਾ ਕਰਕੇ ਉਹ ਤੋਂ ਪਿੱਛੇ ਹਟ ਗਈ। ਇਹ ਉਦੋਂ ਬਾਅਦ 'ਚ ਜੋ ਵੀ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਨਹੀਂ ਪੂਰੇ ਕੀਤੇ। ਹੁਣ ਦੁਬਾਰਾ ਇਹ ਫਿਰ ਇਹਨਾਂ ਨੇ ਇਹ 16 ਫਰਵਰੀ ਤੋਂ ਇਹਨਾਂ ਦਾ ਅੰਦੋਲਨ ਚੱਲ ਰਿਹਾ। ਇਹ ਮੇਰਾ ਖਿਆਲ ਹੈ ਕਿ ਉਹਦੇ ਵਾਸਤੇ ਵੀ ਤੇ 13 ਫਰਵਰੀ ਤੋਂ ਉੱਤੇ ਵੀ ਸਰਕਾਰ ਕੋਈ ਗੌਰ ਹੀ ਨਹੀਂ ਕਰ ਰਹੀ। ਉਹਦੀ ਵਜ੍ਹਾ ਨਾਲ ਸਰਕਾਰ ਨੇ ਹਰਿਆਣਾ 'ਚ ਜੋ ਬਾਰਡਰ ਬੰਦ ਕੀਤੇ ਹੋਏ ਆ, ਮੇਰਾ ਖਿਆਲ ਹੈ ਕਿ ਉਹ ਵੀ ਸਾਨੂੰ ਇੱਕ ਗੁਲਾਮੀ ਦਾ ਅਹਿਸਾਸ ਵੀ ਕਰਾ ਰਹੇ ਆ ਤੇ ਸਾਡੇ ਨਾਲ ਬਹੁਤ ਧੱਕਾ ਵੀ ਹੋ ਰਿਹਾ। ਉੱਥੇ ਵੀ ਸਾਡੇ ਇਹੋ ਜਿਹੇ ਵੈਪਨ ਸਾਡੇ ਤੇ ਇਸਤੇਮਾਲ ਕੀਤੇ ਗਏ ਕਿ ਜੋ ਇਹੋ ਜਿਹੇ ਅੰਦੋਲਨਾਂ ਤੇ ਨਹੀਂ ਕੀਤੇ ਜਾ ਸਕਦੇ, ਤੇ ਸਾਡੇ ਕੁਝ ਸਿੰਘਾਂ ਦੀ ਸ਼ਹੀਦੀ ਵੀ ਹੋਈ ਉੱਥੇ। ਤੇ ਮੇਰਾ ਖਿਆਲ ਹੈ ਕਿ ਬੜੀ ਸਾਡੇ ਦੇਸ਼ ਦੇ ਲੋਕਤੰਤਰ ਦੇ ਉੱਪਰ ਬੜਾ ਵੱਡਾ ਕਲੰਕ ਆ ਕਿ ਜਿਹੜੀ ਲੋਕਾਂ ਦੀ ਗੱਲ ਨਹੀਂ ਸੁਣੀ ਜਾ ਰਹੀ, ਲੋਕਾਂ ਦੇ ਅੰਦੋਲਨਾਂ ਦਾ ਜੋ ਵੀ ਹੋ ਰਿਹਾ ਉਹਨੂੰ ਇਗਨੋਰ ਇੱਕਦਮ ਸਾਈਡ ਕੀਤਾ ਜਾ ਰਿਹਾ, ਤੇ ਇਹ ਲੋਕਤੰਤਰ ਲਈ ਬਹੁਤ ਵੱਡਾ ਖਤਰਾ ਵਾ। ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ, ਲੋਕਾਂ ਦੀ ਗੱਲ ਸੁਣੀ ਜਾਣੀ ਚਾਹੀਦੀ ਆ। ਤੇ ਅਸੀਂ ਇਹ ਇਹਨਾਂ ਆਈਆਂ ਜਥੇਬੰਦੀ ਦੇ ਅਹੁਦੇਦਾਰਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਹ ਕਿਸਾਨੀ ਲਈ ਲੜ ਰਹੇ ਆ, ਤੇ ਕਿਸਾਨੀ ਨੂੰ ਇਕੱਲਾ ਕਿਸਾਨੀ ਨਹੀਂ ਨਾ ਸਮਝਿਆ ਜਾਵੇ। ਇਹ ਜਿੱਦਣ ਕਿਸਾਨ ਇਹ ਆਮ ਲੋਕ।
ਅਸੀਂ ਇਹਨਾਂ ਨੂੰ ਆਸ਼ਵਾਸਨ ਦਵਾਉਂਦੇ ਹਾਂ ਕਿ ਇਹਨਾਂ ਨੇ ਜੋ ਮੰਗ ਪੱਤਰ ਦਿੱਤਾ ਵਾ, ਉਹ ਅਸੀਂ ਭਾਈ ਸਾਹਿਬ ਦੇ ਜੋ ਕੋਈ ਸਾਈਨ ਹੋ ਕੇ ਜਾਣ ਵਾਲੀ ਗੱਲ ਹੋਊਗੀ ਜਾਂ ਉਹ ਕਿਸੇ ਵੀ ਤਰੀਕੇ ਨਾਲ ਇਹਨਾਂ ਦਾ ਲੋਕ ਸਭਾ 'ਚ ਜੇ ਉਹਨਾਂ ਸੈਸ਼ਨ 'ਚ ਆ ਕੇ ਪਰੋਲ ਮਿਲਦੀ ਆ, ਕੋਈ ਸੈਸ਼ਨ ਅਟੈਂਡ ਕਰਨ ਦਾ ਮੌਕਾ ਮਿਲਦਾ, ਤੇ ਉਹ ਜ਼ੋਰ ਸ਼ੋਰ ਨਾਲ ਇਹਨਾਂ ਦੀਆਂ ਮੰਗਾਂ ਦਾ ਸਮਰਥਨ ਕਰਨਗੇ। ਅਸੀਂ ਇਹ ਇਹਨਾਂ ਨੂੰ ਵਿਸ਼ਵਾਸ ਦਵਾਉਂਦੇ ਹਾਂ। ਤੇ ਬਾਕੀ
ਬੋਲੇ ਸੋ ਨਿਹਾਲ।
ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਦੀਆਂ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜੋ ਵੀ ਮੰਗਾਂ ਵਾ, ਇਹਨਾਂ ਨੂੰ ਜਲਦੀ ਜਲਦੀ ਮੰਨ ਕੇ ਤੇ ਉਹਨਾਂ ਨੂੰ ਲਾਗੂ ਕਰਕੇ ਤੇ ਇਹਨਾਂ ਨੂੰ ਵੀ ਜਿਹੜੇ ਉੱਥੇ ਧਰਨੇ ਤੇ ਬੈਠੇ ਉਹਨਾਂ ਨੂੰ ਵੀ ਉਹ ਆਪੋ ਆਪਣੇ ਘਰਾਂ ਜਾਣ, ਉਹ ਆਪੋ ਆਪਣਾ ਕੰਮ ਕਰਨ। ਇਹ ਵੀ ਇਹਨਾਂ ਨਾਲ ਬਹੁਤ ਵੱਡੀ ਜ਼ਿਆਦਤੀ ਹੈ, ਇੰਨੀ ਗਰਮੀ 'ਚ ਰੋਡਾਂ ਤੇ ਬਹਿਣਾ ਬਹੁਤ ਮੇਰਾ ਖਿਆਲ ਧੱਕਾ, ਇੱਕ ਲੋਕਤੰਤਰ ਦੇ ਨਾਂ ਤੇ ਇੱਕ ਕਲੰਕ ਆ। ਉਹਨੂੰ ਵੀ ਸਰਕਾਰ ਨੂੰ ਇਸ ਪਾਸੇ ਬਹੁਤ ਬਹੁਤ ਧਿਆਨ ਦੇਣ ਦੀ ਲੋੜ ਹੈ। ਅਸੀਂ ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਤੇ ਬਾਕੀ ਅਸੀਂ ਆਪਣੇ ਵੱਲੋਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੀਆਂ ਮੰਗਾਂ ਸਰਕਾਰ ਗੌਰ ਕਰੇ, ਮੰਨੇ, ਤੇ ਉਹਦੇ ਵਾਸਤੇ ਜਿੰਨਾ ਵੀ ਸਾਡੇ ਕੋਲ ਯੋਗਦਾਨ ਪਾਇਆ ਜਾ ਸਕੂਗਾ, ਉਹ ਅਸੀਂ ਪਾਉਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ। ਅਸੀਂ ਹਮੇਸ਼ਾ ਇਹਨਾਂ ਦੇ ਨਾਲ ਹਾਂ, ਅਸੀਂ ਇਹਨਾਂ ਦੇ ਅੰਦੋਲਨ ਦੇ ਨਾਲ ਵੀ ਹਾਂ ਕਿ ਜਿਹੜਾ ਇਹਨਾਂ ਨੇ ਬਹੁਤ ਵੱਡੀ ਸਾਡੀ ਕਿਸਾਨੀ ਲਈ ਬਹੁਤ ਵੱਡਾ ਸੰਘਰਸ਼ ਕਰ ਰਹੇ ਆ, ਤੇ ਅਸੀਂ ਵੀ ਕਿਸਾਨ ਪਰਿਵਾਰਾਂ ਚੋਂ ਹੀ ਹਾਂ, ਇਸ ਕਰਕੇ ਅਸੀਂ ਇਹਨਾਂ ਦੇ ਨਾਲ ਹਾਂ, ਸਹਿਮਤ ਹਾਂ ਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀਆਂ ਮੰਗਾਂ ਤੇ ਜਲਦੀ ਜਲਦੀ ਗੌਰ ਕੀਤਾ ਜਾਵੇ। ਇਹਨਾਂ ਦਾ ਇੱਥੇ ਆਉਣ ਤੇ ਅਸੀਂ ਤਹਿ ਦਿਲ ਤੋਂ ਧੰਨਵਾਦ ਆ ਕਿ ਇੰਨੀ ਗਰਮੀ 'ਚ ਆ ਕੇ ਸਾਡੇ ਹੱਕਾਂ ਲਈ ਲੜ ਰਹੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਕਿ ਅਸੀਂ ਜਿਹੜੇ ਘਰਾਂ 'ਚ ਵੀ ਬੈਠੇ ਹਾਂ, ਉਹ ਵੀ ਇਹਨਾਂ ਦੇ ਸਾਥ ਦਈਏ ਤੇ ਇਹਨਾਂ ਦਾ ਵੱਧ ਚੜ੍ਹ ਕੇ ਅਸੀਂ ਤਾਂ ਹੀ ਸਰਕਾਰਾਂ ਕੋਲ ਇਨਸਾਫ ਲੈ ਸਕਦੇ ਹਾਂ ਕਿ ਜੇ ਸਾਰੇ ਜਣੇ ਅਸੀਂ ਇੱਕ ਹੋਈਏ। ਇਹ ਸਾਰੇ ਅਸੀਂ, ਮੈਂ ਸਾਰੀਆਂ ਜਥੇਬੰਦੀਆਂ ਨੂੰ ਵੀ ਕਹਿੰਦੇ ਹਾਂ ਕਿ ਤੁਸੀਂ ਸਾਰੇ ਏਕਤਾ ਬਣਾ ਕੇ ਆਪਾਂ ਇਹਨਾਂ ਸਰਕਾਰ ਦੇ ਨੱਕ 'ਚ ਦਮ ਕਰੀਏ, ਤਾਂ ਹੀ ਅਸੀਂ ਕਾਮਯਾਬ ਹੋ ਸਕਦੇ ਹਾਂ ਤੇ ਇਹਨਾਂ ਕੋਲੋਂ ਆਪਣੀਆਂ ਮੰਗਾਂ ਮਨਵਾ ਸਕਦੇ ਹਾਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕੋ ਮਿੰਟ।